ਦੇਸ਼ ਦੇ ਵਿੱਚ congress ਤੇ bjp party ਦੋਵੇਂ ਮੁੱਖ ਸਨ, ਦੋਵੇਂ ਇੱਕ ਦੂਜੇ ਨੂੰ ਜਿਹੜਾ ਟੱਕਰ ਦੇਣ ਦੇ ਉੱਪਰ ਉਤਰੀਆਂ ਹੋਈਆਂ ਸੀ, ਪਰ congress ਨੂੰ ਪਾਸੇ ਕਰਕੇ bjp ਨੂੰ ਟੱਕਰ ਦੇਣ ਵਾਲਾ ਵੀ ਜਿਹੜਾ ਕੋਈ ਨਾ ਕੋਈ ਚਾਹੀਦਾ ਸੀ। ਹੁਣ ਜੇਕਰ bjp congress ਨੂੰ ਇੱਕ ਪਾਸੇ ਕਰ ਦਿੰਦੀ ਤਾਂ ਉਸ ਦੀ ਟੱਕਰ ਦੇ ਵਿੱਚ ਕੋਈ ਨਾ ਕੋਈ ਹੋਰ ਪਾਰਟੀ ਜਿਹੜੀ ਉੱਠ ਖੜਦੀ ਜਾਂ ਫਿਰ congress ਦੁਬਾਰਾ ਉੱਠ ਖੜਦੀ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਕਿਸੇ ਨਵੀਂ ਪਾਰਟੀ ਨੂੰ ਲਿਆਉਣ ਦੀ ਜਿਹੜੀ ਆਰਐਸਐਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਅਤੇ ਉਸ ਪਾਰਟੀ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਵੀ ਗਿਆ, ਤੇ ਆਰਐਸਐਸ ਨੇ bjp ਦੇ ਮੈਦਾਨ ਦੇ ਵਿੱਚ ਜਿਹੜਾ kejriwal ਨੂੰ ਅੰਨਾ ਅੰਦੋਲਨ ਦੇ ਜ਼ਰੀਏ ਉਤਾਰਿਆ। ਦੇਸ਼ ਵਾਸੀਆਂ ਨੂੰ ਭਾਵੇਂ aap ਤੇ bjp ਭਾਵ ਮੋਦੀ ਤੇ kejriwal, ਮੋਦੀ ਨੂੰ kejriwal ਟੱਕਰ ਦੇ ਸਕਦਾ ਹੈ, ਦੇਸ਼ ਵਾਸੀਆਂ ਦੇ ਜਿਹੜਾ ਦਿਮਾਗ ਦੇ ਵਿੱਚ ਇਹ ਗੱਲ ਭਰੀ ਗਈ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਜਿਹੜਾ ਉਹ ਭਰ ਦਿੱਤਾ ਗਿਆ। ਇੱਕ ਫਿਲਮ ਵਾਂਗ ਕਈ ਸਾਲਾਂ ਤੋਂ ਲਿਖੀ ਕਹਾਣੀ ਚਲਾਈ ਗਈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਦੋਂ ਆਪਾਂ ਅਸੀਂ ਟੀ ਵੀ ਦੇ ਉੱਪਰ ਕੋਈ ਫਿਲਮ ਦੇਖਦੇ ਹਾਂ ਤਾਂ ਉਹ ਥੋੜ੍ਹੇ ਸਮੇਂ ਦੇ ਲਈ ਸਾਡੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਹੈ ਅਤੇ ਅਸੀਂ ਉਸ ਫਿਲਮ ਦੇ ਸੀਨਾਂ ਦੇ ਬਾਰੇ ਬਹੁਤ ਲੰਬਾ ਸਮਾਂ ਗੱਲਬਾਤ ਕਰਦੇ ਹਾਂ ਅਤੇ ਉਸ ਫਿਲਮ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ, ਹੋਰ ਲੋਕਾਂ ਦੇ ਨਾਲ ਵੀ ਜਿਹੜਾ ਅਸੀਂ ਚਰਚਾ ਕਰਦੇ ਹਾਂ। ਸੋ ਇਸੇ ਤਰ੍ਹਾਂ ਇੱਕ ਕਹਾਣੀ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਗਈ ਕਿ ਜਿਹੜਾ ਕੌਂ ਵੀ ਮੋਦੀ ਨੂੰ ਟੱਕਰ ਦੇਣ ਵਾਲਾ ਵਿਅਕਤੀ ਹੈ ਜਾਂ bjp ਨੂੰ ਟੱਕਰ ਦੇਣ ਵਾਲਾ ਹੈ, ਤਾਂ ਹੁਣ ਅੱਗੇ ਤੋਂ congress ਇੱਕ ਪਾਸੇ ਹੈ, congress ਲਾਂਭੇ ਹੈਗੀ, ਤਾਂ ਹੁਣ ਅੱਗੇ ਤੋਂ ਜਿਹੜਾ kejriwal ਉਹ ਟੱਕਰ ਦੇ ਸਕਦਾ ਹੈਗਾ। ਤਾਂ ਇਸ ਇਸ ਤਰ੍ਹਾਂ ਜਿਹੜੇ ਲੋਕ ਸੀਗੇ ਉਹ ਇਸ ਚੀਜ਼ ਤੋਂ ਪੂਰੀ ਤਰ੍ਹਾਂ ਬੇਖਬਰ ਸੀਗੇ। ਸ਼ਾਇਦ congress ਵੀ ਇਸ ਚੀਜ਼ ਤੋਂ ਪੂਰੀ ਤਰ੍ਹਾਂ ਬੇਖਬਰ ਸੀ ਕਿ ਆਖਿਰਕਾਰ congress ਦੇ ਨਾਲ ਉਸ ਸਮੇਂ ਹੋ ਕੀ ਰਹੇਗਾ। ਤਾਂ ਫਿਰ congress ਨੂੰ ਲਾਂਭੇ ਕਰ ਜਿਹੜਾ kejriwal ਦੀ ਜਿਹੜੀ ਐਂਟਰੀ ਹੁੰਦੀ ਹੈਗੀ, ਤਾਂ kejriwal ਦਾ ਜਿਹੜਾ ਸਰਕਾਰ ਬਣਾਉਣਾ ਦਿੱਲੀ ਦੇ ਵਿੱਚ ਤੁਹਾਨੂੰ ਲੱਗਦਾ ਕਿ ਇੰਨਾ ਸੌਖਾ ਸੀ ਕਿ kejriwal ਆਉਂਦੇ ਨੇ ਤੇ ਦਿੱਲੀ ਦੇ ਵਿੱਚ ਆਪਣੀ ਜਿਹੜੀ ਉਹ ਸਰਕਾਰ ਬਣਾ ਲੈਂਦੇ ਨੇ। ਤੇ ਦੂਜੇ ਪਾਸੇ ਜਿਹੜੀ congress ਵੀ ਇਸ ਤੋਂ ਬੇਖਬਰ ਸੀ ਕਿ ਜਦੋਂ ਉਹਨਾਂ ਨੇ ਮਿਲ ਕੇ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਉਹਨਾਂ ਨੇ ਸਰਕਾਰ ਬਣਾਈ ਅਤੇ kejriwal ਨੇ ਬਾਅਦ ਦੇ ਵਿੱਚ ਉਹ ਸਰਕਾਰ ਜਿਹੜੀ ਉਹ ਤੋੜ ਦਿੱਤੀ ਅਤੇ ਲੋਕਾਂ ਦੇ ਸਾਹਮਣੇ ਉਹ ਹੀਰੋ ਬਣੇ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਸਤਾਹਠ ਸੀਟਾਂ ਦੇ ਨਾਲ ਦਿੱਲੀ ਦੇ ਵਿੱਚ ਆਪਣੀ ਜਿਹੜੀ ਸਰਕਾਰ ਬਣਾਈ। ਦੋ ਹਜ਼ਾਰ ਪੰਦਰਾਂ ਦੀ ਇੱਕ ਇੰਟਰਵਿਊ ਦੌਰਾਨ kejriwal ਨੇ ਕਿਹਾ ਸੀ ਕਿ ਉਹਨਾਂ ਨੇ ਉਮਰ ਭਰ ਦਾ ਕੰਮ ਜਿਹੜਾ ਉਹ ਕਰ ਦਿੱਤਾ ਹੈ, ਇਸ ਤੋਂ ਬਾਅਦ ਉਹਨਾਂ ਨੂੰ ਹੁਣ ਕੋਈ ਫਰਕ ਨਹੀਂ ਪਵੇਗਾ। ਮਤਲਬ ਕਿ ਉਹਨਾਂ ਨੇ ਹੁਣ congress ਨੂੰ ਜਿਹੜਾ ਗੱਠਜੋੜ ਤੋੜ ਕੇ congress ਨੂੰ ਇੱਕ ਪਾਸੇ ਕਰ ਦਿੱਤਾ ਹੈ ਦਿੱਲੀ ਦੇ ਵਿੱਚ। ਹੁਣ ਕਾਫੀ ਲੰਬਾ ਸਮਾਂ ਜਿਹੜੇ ਲੋਕਾਂ ਦੇ ਵਿੱਚ ਉਹ ਹੀਰੋ ਬਣੇ ਨੇ, ਲੋਕਾਂ ਨੇ ਉਹਨਾਂ ਨੂੰ ਸਤਾਹਠ ਸੀਟਾਂ ਦਿੱਤੀਆਂ। ਹੁਣ ਕਾਫੀ ਲੰਬਾ ਸਮਾਂ ਦਿੱਲੀ ਦੇ ਵਿੱਚ congress ਸਰਕਾਰ ਨਹੀਂ ਆ ਸਕਦੀ। ਦੂਜੇ ਪਰ ਦੂਜੇ ਪਾਸੇ ਦੇਸ਼ ਭਰ ਦੇ ਵਿੱਚ ਜਿਹੜਾ bjp ਸਰਕਾਰ congress ਨੂੰ ਲਾਂਭੇ ਕਰਨ ਦੇ ਵਿੱਚ ਲੱਗੀ ਹੋਈ ਹੈ, ਚਾਹੇ ਉਹ congress ਦੇ ਮੰਤਰੀਆਂ ਨੂੰ ਆਪਣੇ ਵਿੱਚ ਰਲਾ ਕੇ ਜਾਂ ਫਿਰ congress ਦੇ ਮੰਤਰੀਆਂ ਦੇ ਉੱਪਰ ਕੇਸ ਪਾ ਕੇ ਜਿਹੜਾ ਵੱਖੋ ਵੱਖਰੇ ਤਰੀਕੇ ਦੀਆਂ ਕਾਰਵਾਈਆਂ ਕਰਕੇ ਜਿਹੜਾ ਉਹ bjp ਸਰਕਾਰ ਕਰ ਰਹੀ ਹੋਵੇ।
ਪਰ ਜਿੱਥੇ ਨੰਦੀ ਦੀ ਜਦੋਂ ਇੱਕ ਇੰਟਰਵਿਊ ਹੋਈ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ kejriwal ਜਦੋਂ ਤੱਕ ਉਸ ਦਾ ਅੰਤ ਹੋਵੇਗਾ kejriwal ਦਾ, ਤਾਂ ਉਦੋਂ ਤੱਕ ਮੋਦੀ ਦਾ ਕੱਦ ਵੀ ਜਿਹੜਾ ਉਹ ਘਟ ਜਾਵੇਗਾ ਤੇ ਮੋਦੀ ਇੱਕ ਅਧੂਰੇ ਨੇਤਾ ਨੇ, ਉਹਨਾਂ ਨੂੰ ਕਾਫੀ ਲੰਬਾ ਸਮਾਂ ਬਣੇ ਰਹਿਣਾ ਚਾਹੀਦਾ ਹੈ। ਇਸ ਜਿਹੜਾ ਸਾਲ ਉਹਨਾਂ ਦੀ ਉਮਰ ਵਧੂਗੀ, ਜੇਕਰ kejriwal ਡੁੱਬਣਗੇ ਤਾਂ ਉਹ ਮੋਦੀ ਨੂੰ ਵੀ ਨਾਲ ਲੈ ਡੁੱਬਣਗੇ। ਹੁਣ ਦੋਵੇਂ ਕਿਰਦਾਰ ਇੱਕ ਦੂਜੇ ਨੂੰ ਜਿਹੜਾ ਡੁਬੋ ਦੇਣ ਦੇ ਵਿੱਚ ਲੱਗੇ ਹੋਏ ਨੇ। ਇਹ ਦੀਵੇ ਤੇ ਤੂਫਾਨ ਦੀ ਜੰਗ ਜਿਹੀ ਹੈ, ਆਪਣੀ ਆਪਣੀ ਲੋ ਤੇ ਦੋਵੇਂ ਅੜੇ ਹੋਏ ਨੇ। ਹਨੇਰੇ ਕਮਰੇ ਵਿੱਚ ਬੈਠੇ ਇੱਕ ਬਜ਼ੁਰਗ ਵਕੀਲ ਸਾਹਿਬ ਜਦੋਂ ਪੁੱਛਦੇ ਹਨ ਕਿ ਦੋਵੇਂ ਕਿਰਦਾਰਾਂ ਵਿੱਚ ਇੱਕ ਹੀ ਬੁੜੀ ਦੀ ਜਾਨ ਹੈ, ਤਾਂ ਨਜ਼ਮ ਦੇ ਅਗਲੇ ਹੀ ਸ਼ੇਅਰ ਵਿੱਚ ਦੁਸ਼ੰਤ ਜਵਾਬ ਦਿੰਦੇ ਹਨ ਕਿ ਏਕ ਬੁੜਾ ਆਦਮੀ ਹੈ ਮੁਲਕ ਮੇ, ਜਾਂ ਜੋ ਕਹੂੰ ਅੰਧੇਰੀ ਕੋਠਰੀ ਮੇ ਏਕ ਰੋਸ਼ਨਦਾਨ ਹੈ। ਜਿਹੜਾ ਇਸ ਵੀਡੀਓ ਦੇ ਜ਼ਰੀਏ ਹੁਣ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਣੇ ਕਿ ਕਿਸ ਤਰ੍ਹਾਂ ਆਰ ਐਸ ਐਸ ਦੇ ਜ਼ਰੀਏ ਅੰਨਾ ਹਜ਼ਾਰੇ ਅੰਦੋਲਨ ਦੇ ਦੁਆਰਾ ਜਿਹੜਾ kejriwal ਨੂੰ ਮੈਦਾਨ ਦੇ ਵਿੱਚ ਲਿਆਂਦਾ ਗਿਆ ਤੇ congress ਨੂੰ ਲਾਂਭੇ ਕੀਤਾ ਗਿਆ। ਅੱਜ ਉਹੀ congress ਬੇਖਬਰ ਹੋ ਕੇ ਜਿਹੜਾ bjp ਸਰਕਾਰ ਦੇ ਖਿਲਾਫ ਤਾਂ ਲੜ ਰਹੀ ਹੈ, ਪਰ ਦੂਜੇ ਪਾਸੇ ਨਾਲ ਇੱਕ ਆਪਣਾ ਬਹੁਤ ਵੱਡਾ ਜਿਹੜਾ ਦੁਸ਼ਮਣ ਕਈ ਸਟੇਟਾਂ ਦੇ ਵਿੱਚ ਆਪਣੇ ਨਾਲ congress ਰੱਖੀ ਬੈਠੀ ਹੈ। ਸੋ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋਗੇ ਤੇ ਤੁਹਾਡੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।